ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ। ਜਿਸ ਵਿਸ਼ੇ ਦੇ ਸਬੰਧ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਜੇ, ਕਾਫੀ 5-4 ਮਹੀਨੇ ਤੋਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਅਕਾਲ ਤਖਤ ਮਹਾਨ ਆ ਤੇ ਅਕਾਲੀ ਦਲ ਦੀ ਜਿਹੜੀ ਬਣਤਰ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬਣਾਈ ਗਈ ਸੀ ਤੇ ਅਕਾਲ ਤਖਤ ਦੀਆਂ ਮਾਨ ਮਰਿਆਦਾ ਜਿਹੜੀ ਆ, ਉਹਨਾਂ ਨੂੰ ਕਿਸੇ ਕਿਸਮ ਦੀ ਢਾਹ ਨਹੀਂ ਲੱਗਣੀ ਚਾਹੀਦੀ, ਜਿਹਦੇ ਨਾਲ ਅਕਾਲੀ ਦਲ ਨੂੰ ਬੜਾ ਵੱਡਾ ਨੁਕਸਾਨ ਹੋਵੇਗਾ। ਪਿੱਛੇ ਵੀ ਚੈਨਲਾਂ ਦੇ ਉੱਤੇ ਸਾਡੇ ਬਿਆਨ ਵੀ ਆਏ, ਤੁਹਾਨੂੰ ਪਤਾ ਆ, ਕਾਫੀ ਦਿਨ ਉਹ ਚੱਲਦਾ ਰਿਹਾ। ਅਸੀਂ ਜੋ ਕੁਛ ਘਟਨਾਵਾਂ ਵਾਪਰੀਆਂ ਨੇ, ਪਹਿਲੋਂ ਤੇ ਗਿਆਨੀ ਹਰਪ੍ਰੀਤ ਵਾਲੀ ਵਾਪਰੀ। ਗਿਆਨੀ ਹਰਪ੍ਰੀਤ ਦੀ ਘਟਨਾ ਦੀ ਸ਼ੇਪ ਵੱਖਰੀ ਸੀ। ਉਹਦੇ ਖਿਲਾਫ ਜੋ ਕੁਝ ਵੀ ਹੋਇਆ ਤੁਸੀਂ ਸਾਰੇ ਜਾਣਦੇ ਜੇ। ਇਨਕੁਆਇਰੀ ਕਮੇਟੀ ਬਣਾਈ ਗਈ, ਫਿਰ ਵੀ ਉਹ ਜੁੰਮੇ ਅਕਾਲੀ ਦਲ ਦੇ ਹੀ ਲੱਗਾ। ਠੀਕ ਆ, ਪਰ ਅਸੀਂ ਸਮਝਦੇ ਹਾਂ ਵੀ ਕੋਈ ਤੌਰ ਤਰੀਕਾ ਅਪਣਾ ਕੇ ਕੋਈ ਗੱਲ ਕੀਤੀ ਜਾਵੇ ਤੇ ਫਿਰ ਉਹਦੇ 'ਚ ਫੇਸ ਸੇਵਿੰਗ ਹੋ ਜਾਂਦੀ। ਉਹ ਗੱਲ ਤੇ ਅਜੇ ਮੱਠੀ ਨਹੀਂ ਹੋਈ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ। ਧਾਮੀ ਸਾਹਿਬ ਸੁਧਾਰ ਲਹਿਰ ਵਾਲਿਆਂ 'ਚ ਤੇ ਅਕਾਲੀ ਦਲ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਸੀ, ਅਕਾਲ ਤਖਤ ਦੇ ਸਾਹਿਬ ਦੇ ਨਾਲ ਇੱਕ ਪੁਲ ਦਾ ਕੰਮ ਕਰਦੇ ਸੀ। ਜਦੋਂ ਪਤਾ ਲੱਗਾ ਧਾਮੀ ਸਾਹਿਬ ਨੂੰ ਵੀ ਮੇਰੀ ਪੇਸ਼ ਨਹੀਂ ਜਾਂਦੀ, ਉਹ ਤੁਹਾਡੇ ਸਾਹਮਣੇ ਰਿਜ਼ਾਈਨ ਕਰ ਗਏ। ਔਰ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨਾ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜੋ ਪਿਛਲੇ ਦਿਨਾਂ 'ਚ ਫੈਸਲੇ ਲਏ ਆ, ਉਹ ਬੜੇ ਨਿੰਦਣਯੋਗ ਆ। ਆਪਾਂ ਅਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖੀਏ ਔਰ ਉਹ ਕੰਮ ਕਰੀਏ ਜਿਹਦੇ ਨਾਲ ਪਾਰਟੀ ਦੀ ਸਾਡੀ ਸ਼ੋਭਾ ਵਧੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹਣਾ, ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਰਿਜ਼ਾਈਨ ਕੀਤਾ ਆ, ਪਹਿਲੀ ਮੀਟਿੰਗ ਜਿਹੜੀ ਐਮਰਜੈਂਸੀ ਹੋਈ, ਦਾਸ ਨੇ ਉੱਚੀ ਬਾਂਹ ਕਰਕੇ ਕਿਹਾ ਕਿ ਰਿਜ਼ਾਈਨ ਮਨਜ਼ੂਰ ਕਰ ਲੈਣਾ ਚਾਹੀਦਾ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਭਲਾ ਚਾਹੁੰਦੇ ਆ। ਸਾਰੀ ਕਮੇਟੀ ਗਵਾਹ ਆ। ਵਿੱਚ ਜਿਹੜੇ ਪੂਛਲ ਹਿਲਾਉਣ ਵਾਲੇ ਸੀ, ਉਹਨਾਂ ਆਖਿਆ, "ਨਾ, ਨਾ, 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 ਇਹ ਨਹੀਂ ਕਰਨਾ।" ਮੈਂ ਕਿਹਾ, ਜਾਂ ਤੁਸੀਂ ਦੱਸੋ ਵੀ ਉਹਨਾਂ ਤੁਹਾਨੂੰ ਆਖਿਆ ਵੀ ਨਾ ਕਰਿਓ? ਜਦੋਂ ਉਹਨਾਂ ਰਿਜ਼ਾਈਨ ਕਰ ਦਿੱਤਾ, ਰਿਜ਼ਾਈਨ ਕਰਕੇ ਤੁਸੀਂ ਇੱਕ ਰੈਜੂਲੇਸ਼ਨ ਪਾ ਲਓ ਕਿ ਟਿਲ ਫਰਦਰ ਨਵੇਂ ਪ੍ਰਧਾਨ ਦੀ ਚੋਣ ਤੱਕ ਕੰਮ ਇਹ ਕਰਦੇ ਰਹਿਣਗੇ, ਅਸੀਂ ਇਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ, ਸਾਰਾ ਕੰਮ ਮੁੱਕ ਗਿਆ।
ਪਰ ਕੋਈ ਨਹੀਂ ਗੱਲ ਸੁਣੀ। ਉਸ ਤੋਂ ਬਾਅਦ ਅਸੀਂ ਮੀਟਿੰਗ ਦੇ ਵਿੱਚ ਫਿਰ ਮਸਲਾ ਆਇਆ, ਫਿਰ ਅਸੀਂ ਆਖਿਆ ਵੀ ਇਹ ਜੋ ਕੁਝ ਵਾਪਰਨ ਡਿਆ ਨਾ, ਇਹਨੂੰ ਕੰਟਰੋਲ ਕਰੀਏ, ਜੇ ਕੰਟਰੋਲ ਨਾ ਕੀਤਾ ਤਾਂ ਆਪਣਾ ਨੁਕਸਾਨ ਹੋਏਗਾ। ਕਿੰਨੀਆਂ ਘਟਨਾਵਾਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ ਜਿਹੜੀਆਂ ਵਾਪਰੀਆਂ, ਜਿਹੜੀਆਂ ਸਾਨੂੰ ਡੇ ਬਾਈ ਡੇ ਇੱਕ ਦਾ ਜੇ ਜਵਾਬ ਦਿੰਦੇ ਰਹੇ ਆ, ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ, ਉਹ ਅਜੇ ਹਟਦਾ ਨਹੀਂ ਰਿਹਾ ਤੇ ਦੂਜੀ ਵਾਪਰ ਜਾਂਦੀ ਹੈ। ਮਤਲਬ ਸਾਡੇ ਬੰਦਿਆਂ ਨੇ ਗਲਤੀ ਤੇ ਗਲਤੀ ਕੀਤੀ, ਉਹ ਤਾਂ ਸਮਾਂ ਲੰਘ ਗਿਆ। ਹੁਣ ਆ ਜਿਹੜਾ ਮਸਲਾ ਧਾਮੀ ਸਾਹਿਬ ਦੀ ਰਿਜ਼ਾਈਨ ਕਰਨ ਤੋਂ ਬਾਅਦ ਆਹ ਫੈਸਲਾ ਜੋ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਐਗਜ਼ੈਕਟਿਵ ਕਮੇਟੀ ਆ ਉਹਨੇ ਕਰ ਦਿੱਤਾ ਵੀ ਅਜੇ ਤੇ ਅੱਗ ਬੜੀ ਵੱਡੀ ਬਲਣ ਡਈ ਆ, ਵੀ ਆਪਾਂ ਇਹਦੇ ਚ ਹੌਸਲੇ ਨਾਲ ਚੱਲੀਏ। ਉਹ ਗੱਲ ਸਾਡੀ ਜਿਹੜੀ ਆ ਉਹ ਚੱਕ ਫੈਸਲਾ ਕੀਤਾ, ਜਿਹੜੀ ਕਾਰਗੁਜ਼ਾਰੀ ਸਾਡੀ ਹੈਗੀ ਸੀ ਐਗਜ਼ੈਕਟਿਵ ਦੀ, ਉਹਦੇ ਵਿੱਚ ਸਾਡਾ ਐਸਾ ਕੰਮ ਕਰ ਦਿੱਤਾ ਜਿਹਦੇ ਨਾਲ ਸਾਡੀ ਵਰਲਡ ਭਰ ਦੇ ਵਿੱਚ ਥੂ ਥੂ ਹੋ ਗਈ। ਅਸੀਂ ਭਰਤੀ ਵਾਸਤੇ ਲੋਕਾਂ ਨੂੰ ਕਹਿੰਦੇ ਆ, ਲੋਕ ਕਹਿੰਦੇ ਅਸੀਂ ਭਰਤੀ ਨਹੀਂ ਕਰਨੀ, ਅਸੀਂ ਤੇ ਅਕਾਲ ਤਖਤ ਸਾਹਿਬ ਦੇ ਨਾਲ ਆ। ਹੁਣ ਅਸੀਂ ਪਬਲਿਕ ਦੇ ਨੁਮਾਇੰਦੇ ਆ, ਲੋਕਾਂ 'ਚ ਅਸੀਂ ਰਹਿਣਾ ਆ, ਅਸੀਂ ਪਿੰਡਾਂ 'ਚ ਨਹੀਂ ਜਾ ਸਕਦੇ ਜਿੰਨਾ ਚਿਰ ਅਸੀਂ ਪਬਲਿਕ ਦੇ ਜੋ ਪਬਲਿਕ ਦੀ ਸੋਚ ਆ ਜੋ ਉਹਦੀ ਵਾਲੀ ਗੱਲ ਨਾ ਕਰੀਏ। ਅਸੀਂ ਆਖਿਆ ਜੀ ਵੇਖੋ, ਸਾਨੂੰ ਤੇ ਕੋਈ ਰਾਜਨੀਤਿਕ ਗਰਜ ਨਹੀਂ ਹੈਗੀ, ਅਸੀਂ ਤੇ ਐਮਐਲਏ ਬਣ ਕੇ ਵੇਖ ਲਿਆ ਆ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜੇਕਰ 84 ਚ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਨੂੰ ਤੋਪਾਂ ਟੈਂਕਾਂ ਨਾਲ ਢਾਹ ਢੇਰੀ ਕਰ ਦਿੱਤਾ ਸੀ ਤੇ ਕੌਮ ਨੇ ਉਧਰੋਂ ਵਧੀਆ ਅਕਾਲ ਤਖਤ ਬਣਾ ਲਿਆ, ਪਰ ਜੇ ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਜੇ ਢਾਹ ਢੇਰੀ ਹੋ ਗਈਆਂ ਤੇ ਇਹ ਸਾਡੀ ਆਉਣ ਵਾਲੀਆਂ ਨਸਲਾਂ ਕੋਲ ਵੀ ਨਹੀਂ ਬਣਨੀ। 2 ਤਰੀਕ ਦੇ ਜਿਹੜੇ ਫੈਸਲੇ ਸੀ ਉਹਦੇ ਨਾਲ ਅਕਾਲ ਤਖਤ ਦੀ ਮਹਾਨਤਾ ਵਧੀ ਸੀ ਤੇ ਅਕਾਲੀ ਦਲ ਸਿੱਧੇ ਰਾਹ ਪੈਣ ਜੋਗਾ ਹੋ ਗਿਆ ਸੀ। ਮੁੜ ਕੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ ਐਸਾ ਇੰਟਰਫੀਰੈਂਸ ਕੀਤਾ ਆ ਕਿ ਸਾਡੀ ਬੜੀ ਬੜੀ ਗੱਲ ਨੂੰ ਫਿਰ ਤਹਿਸ ਨਹਿਸ ਕਰ।
ਤੁਹਾਨੂੰ ਲੱਗਦਾ ਜਿਹਦਾ ਤੁਸੀਂ ਵਿਰੋਧ ਕਰਦੇ ਪਏ ਹੋ ਇਸ ਫੈਸਲੇ ਦਾ, ਅਕਾਲ ਤਖਤ ਦੇ ਜਥੇਦਾਰ ਨੂੰ ਬਦਲ ਦੇਣਾ, ਜਿਹੜਾ ਲਾਸਟ ਜਿਹੜਾ ਫੈਸਲਾ, ਉਹ ਇਹ ਵਾਜਬ ਹੈਗਾ ਸੀ ਕਿ ਇਹ ਜਿਹੜੀ ਟੀਮ ਹੈ, ਇਹ ਜਿਹੜੀ ਐਗਜ਼ੀਕਿਊਟਿਵ ਸੀ, ਇਹ ਲੈ ਸਕਦੀ ਸੀ, ਜਾਂ ਇਹਨਾਂ ਦਾ ਲੈਣਾ ਇਸ ਮੂਵਮੈਂਟ ਦੇ ਉੱਤੇ ਕਿੰਨਾ ਕੁ ਜਾਇਜ਼ ਸਮਝਦੇ?
ਕਿਹਨਾਂ ਦਾ?
ਜਿਹੜਾ ਫੈਸਲਾ ਆਇਆ, ਜਿਹਦਾ ਵਿਰੋਧ ਹੀ ਤੁਸੀਂ ਕਰਦੇ ਪਏ ਹੋ।
ਨਹੀਂ, ਅਸੀਂ ਤੇ ਗੱਲ ਕਹਿੰਦੇ ਵੀ ਇਹ ਤੇ ਕੋਈ ਡੋਮੇਨ ਵਿੱਚ ਕਿਤੇ ਏਜੰਡੇ ਵਿੱਚ ਹੀ ਨਹੀਂ ਸੀ। ਅਸੀਂ ਐਗਜ਼ੈਕਟਿਵ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਯਾਰ ਇਹ ਤੇ ਕੋਈ ਏਜੰਡੇ 'ਚ ਹੀ ਨਹੀਂ ਸੀ ਤੇ ਵੱਧ ਤੋਂ ਵੱਧ ਧਾਮੀ ਦੇ ਅਸਤੀਫੇ ਨੂੰ ਮਨਜ਼ੂਰ ਕਰਨਾ ਨਾ ਮਨਜ਼ੂਰ ਕਰਨ ਦੀ ਗੱਲ ਤੇ ਕਹੀ ਜਾ ਸਕਦੀ ਸੀ।
ਤੇ ਇਹ ਅਕਾਲ ਤਖਤ ਦੇ ਜਥੇਦਾਰ ਦਾ ਮਸਲਾ ਕੋਈ ਨਹੀਂ। ਚਲੋ ਹਰਪ੍ਰੀਤ ਦਾ ਤੇ ਕੜਵਾਪਨ ਤੇ ਉਹਦੇ ਬੋਲ ਚਾਲ ਤੇ ਦੂਜੇ ਤੀਜੇ ਗੱਲਾਂ ਕਰਕੇ ਤੁਸੀਂ ਅਕਾਲ ਤਖਤ ਦੇ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕਰ ਦਿੱਤਾ, ਪਰ ਗਿਆਨੀ ਰਘਬੀਰ ਸਿੰਘ ਦੀ ਤੇ ਕਿਸੇ ਕਿਸਮ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ। ਫਿਰ ਉਹ ਜਿਹੜਾ ਆਪਣਾ ਦੂਸਰਾ ਜਥੇਦਾਰ ਆ ਸਾਡਾ
ਦਮਦਮਾ ਸਾਹਿਬ,
ਦਮਦਮਾ ਨਹੀਂ, ਕੇਸਗੜ੍ਹ ਸਾਹਿਬ ਵਾਲਾ, ਉਹਨੂੰ ਤਾਂ ਕਦੇ ਬੋਲਦੇ ਨਹੀਂ ਸੁਣਿਆ।
ਕੇਸਗੜ੍ਹ ਸਾਹਿਬ।
ਕਿਸੇ ਨੂੰ ਲਾਹੁਣ ਵਾਸਤੇ ਕੋਈ ਐਲੀਗੇਸ਼ਨ ਤੇ ਚਾਹੀਦਾ ਨਾ।
ਲੋਧੀਨੰਗਲ ਸਾਹਿਬ, ਕਿਹਦੇ ਕਿਹਦੇ ਕਹਿਣ ਤੇ ਸਾਰਾ ਕੀਤਾ ਗਿਆ?
ਵੇਖੋ, ਦੋ ਗੱਲਾਂ ਤੁਸੀਂ ਆਉਂਦੀਆਂ, ਜਿਹੜੇ ਤੁਸੀਂ ਪ੍ਰੈਸ ਨੋਟ ਦੀ ਗੱਲ ਕੀਤੀ ਆ।
ਤੁਸੀਂ ਵਿਅਕਤੀ ਵਿਸ਼ੇਸ਼ ਦੀ ਗੱਲ ਕੀਤੀ ਹੈ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ ਫਾਇਦਾ ਨਹੀਂ ਪਹੁੰਚਾਇਆ ਜਾ ਸਕਦਾ।
ਨਹੀਂ, ਨਹੀਂ, ਉਹ ਗੱਲ ਇਹ ਨਹੀਂ ਹੋਈ, ਤੁਸੀਂ ਉਹਨੂੰ ਬਣਾ ਕੇ ਪੜ੍ਹੋ। ਉਹਦੇ 'ਚ ਕਿਹਾ ਵੀ ਕਿਸੇ ਵੀ ਵਿਅਕਤੀ ਵਿਵੇਕ ਜਿਹੜਾ ਵਿਸ਼ੇਸ਼ ਦਾ ਕੋਈ ਅਧਿਕਾਰ ਨਹੀਂ, ਮਰਿਆਦਾ ਜਿਹੜੀਆਂ ਨੇ ਸਾਰੀਆਂ ਕੌਮ ਦੀਆਂ ਨੇ, ਮਰਿਆਦਾ ਦੇ ਉੱਤੇ ਸਟਿਕ ਹੋਣਾ ਸਾਨੂੰ ਬੜਾ ਜ਼ਰੂਰੀ ਆ। ਉਹ ਦੂਜੀ ਮੈਂ ਗੱਲ ਜਿਹੜੀ ਤੁਸੀਂ ਕਰ ਰਹੇ ਜੇ, ਮੈਂ ਤੇ ਵੇਖੋ ਸਾਰਾ ਜਿਹੜਾ ਸਾਡਾ ਪ੍ਰੈਸ ਨੋਟ ਹੈ ਉਹਦੇ ਵਿੱਚ ਅਕਾਲੀ ਦਲ ਬਾਰੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਅਸੀਂ ਕੰਡੈਮ ਕੀਤਾ ਤੇ ਉਹਦੀ ਇਸ ਕਾਰਗੁਜ਼ਾਰੀ ਦੀ ਅਸੀਂ ਨਿੰਦਿਆ ਕੀਤੀ ਆ ਔਰ ਉਹਦੇ ਫੈਸਲੇ ਨਾਲ ਅਸੀਂ ਸਹਿਮਤ ਨਹੀਂ, ਅਸੀਂ ਇਹ ਪ੍ਰੈਸ ਨੋਟ ਦਿੱਤਾ ਔਰ ਇਸ ਕਰਕੇ ਦਿੱਤਾ ਵੀ ਜੇਕਰ ਤੁਸੀਂ ਕਹੋਗੇ ਕਿ ਸਾਡੀ ਮਰਜ਼ੀ ਦੇ ਨਾਲ ਹੀ ਇਹ ਚੱਲੇ ਤੇ ਫਿਰ ਇਹ ਗੱਲ ਠੀਕ ਨਹੀਂ। ਵਿਅਕਤੀ ਵਿਸ਼ੇਸ਼ ਵਾਲੀ ਗੱਲ ਨੂੰ ਹੁਣ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਵਾਲੇ ਪ੍ਰੈਸ ਨੋਟ ਦੇ ਰਹੇ ਨੇ ਨਾ, ਮੈਂ ਸਮਝ ਲਿਆ ਵੀ ਇਹ ਗੱਲ ਜਿਹੜੀ ਆ ਉਹਨਾਂ ਨੂੰ ਆਪਣੇ ਗਲ ਨਹੀਂ ਪਾਉਣੀ ਚਾਹੀਦੀ।
ਭੁੰਦੜ ਸਾਹਿਬ ਦਾ ਜਿਹੜਾ।
ਉਹ ਇਹ ਗੱਲ ਨੂੰ ਮੰਨਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਸਾਰਾ ਕੁਝ ਅਸੀਂ ਕਰਵਾਇਆ। ਉਹਨਾਂ ਨੂੰ ਕੀ ਲੋੜ ਹੈ ਮੰਨਣ ਦੀ? ਐਗਜ਼ੈਕਟਿਵ ਕਮੇਟੀ ਨੇ ਕੀਤਾ। ਜਾਂ ਤੇ ਇਹ ਕਹਿਣ ਫਿਰ ਵੀ ਅਸੀਂ ਐਗਜ਼ੈਕਟਿਵ ਕਮੇਟੀ ਨੂੰ ਕਿਹਾ ਸੀ ਤੁਸੀਂ ਆਹ ਕਰੋ। ਇੱਕ ਬੰਨੇ ਅਸੀਂ ਕਹਿੰਦੇ ਆ ਸਾਡਾ ਦਖਲ ਨਹੀਂ, ਬੜੀ ਸਿੱਧੀ ਜਿਹੀ ਗੱਲ ਆ, ਤੇ ਦੂਜੇ ਬੰਨੇ ਆਪਾਂ ਕਨਫੈਸ ਕਰ ਲੈਂਦੇ ਆ ਵੀ ਅਕਾਲੀ ਦਲ ਦੀ ਪਿੱਠ ਸ਼ਰਮ। ਅਕਾਲੀ ਦਲ ਦਾ ਤੇ ਨਾਂ ਹੀ ਨਹੀਂ ਲਿਆ ਪ੍ਰੈਸ ਨੋਟ 'ਚ ਕਿਸੇ ਨੇ।
ਲੋਧੀਨੰਗਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਅੰਤਰਿਮ ਕਮੇਟੀ ਦੇ ਏਜੰਡੇ ਵਿੱਚ ਨਹੀਂ ਸੀਗਾ ਹੈਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ, ਫਿਰ ਉਹਨਾਂ ਨੇ ਇਹ ਕਿਹਦੇ ਕਹਿਣ ਤੇ ਸਾਰਾ ਫੈਸਲਾ ਲਿਆ?
ਵੇਖੋ, ਗੱਲ ਜਿਹੜੀ ਆ ਨਾ, ਜਿਹੜੀ ਗੱਲ ਹੁਣ ਤੁਹਾਡੇ ਸਾਹਮਣੇ ਪ੍ਰੈਸ ਨੋਟ ਆਉਣ ਡਏ ਨੇ, ਇਹੋ ਸ਼ੱਕ ਪੈਦਾ ਕਰ। ਵੇਖੋ, ਲੋਕ ਜੋ ਕੁਝ ਕਹਿੰਦੇ ਨੇ ਸਾਰੇ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਗੱਲ ਸਿਰਫ ਇੰਨੀ ਆ ਵੀ ਇਹ ਗੱਲ ਉੱਭਰ ਕੇ ਕੋਈ ਗੱਲ ਕਰਦਾ ਨਹੀਂ। ਅਸੀਂ ਇਹਨਾਂ ਨੂੰ ਕਿਹਾ, ਵੇਖੋ ਜਿਹੜਾ ਇਹ ਰੌਲਾ ਪੈਂਦਾ ਨਾ ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਇਹਨਾਂ ਨੂੰ ਲਾਹੁਣ ਦਾ, ਇਹਦੇ ਵਿੱਚ ਸੁਧਾਰ ਕਰੋ। ਵੇਖੋ, ਸ਼੍ਰੋਮਣੀ ਕਮੇਟੀ ਨੋ ਡਾਊਟ ਇੱਕ ਇਲੈਕਟਡ ਸਰਬੱਤ ਖਾਲਸਾ, 165-60 ਬੰਦੇ ਜਿਹੜੇ ਨੇ ਇਲੈਕਟ ਹੋ ਕੇ ਸ਼੍ਰੋਮਣੀ ਕਮੇਟੀ ਦੇ ਆਉਂਦੇ ਆ ਔਰ ਸਿੱਖ ਧਰਮ ਦਾ ਪਹਿਲਾ ਇਤਿਹਾਸ ਹੈ ਜਿਹਦੇ ਵਿੱਚ ਇਸ ਤਰ੍ਹਾਂ ਇਲੈਕਟ ਹੋ ਕੇ ਬੰਦੇ ਆਉਂਦੇ ਆ ਤੇ ਉਹ ਪ੍ਰਬੰਧ ਚਲਾਉਂਦੇ ਆ, ਕਿਸੇ ਧਰਮ ਦੇ ਵਿੱਚ ਹੋ ਰਿਹਾ ਨਹੀਂ। ਇਹ ਇਲੈਕਟਡ ਸਰਬੱਤ ਖਾਲਸਾ ਜਿਹੜਾ ਇਹ ਅਕਾਲ ਤਖਤ ਦੇ ਜਥੇਦਾਰਾਂ ਦੀ ਨਿਯੁਕਤੀ ਕਰਨ ਦਾ ਅਧਿਕਾਰ ਰੱਖਦਾ, ਪਰ ਜੇਕਰ ਆਪਾਂ ਮਰਿਆਦਾ ਨੂੰ ਬਚਾਉਣਾ ਆ, ਜੇ ਧਰਮ ਦੀ ਜਿਹੜੀ ਸਾਡੀਆਂ ਪਰੰਪਰਾਵਾਂ ਨੇ ਉਹਨਾਂ ਨੂੰ ਉੱਚਾ ਚੁੱਕਣਾ, ਇਹਦੇ ਵਿੱਚ ਨਾਲ ਇਹ ਹੋਣਾ ਚਾਹੀਦਾ ਵੀ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਨੂੰ ਲਾ ਸਕਦੀ ਆ, ਪਰ ਉਹਨੂੰ ਲਾਹੁਣ ਦਾ ਅਧਿਕਾਰ 5 ਸਾਲ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਕੋਲ ਨਹੀਂ ਹੋਣਾ ਚਾਹੀਦਾ। ਇਹ ਮਤੇ ਦੇ ਵਿੱਚ ਨਾਲ ਪਾਉਣਾ ਚਾਹੀਦਾ ਤਾਂ ਕਿ ਇੰਡੀਪੈਂਡੈਂਟ ਸਿੱਖ ਸੋਚ ਦੇ ਮੁਤਾਬਕ ਅਕਾਲ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਕੌਮ ਦੀ ਸੇਵਾ ਕਰਨ। ਉਹਨਾਂ ਨੂੰ ਇਹ ਨਾ ਹੋਵੇ ਵੀ ਮੈਂ ਅੱਜ ਆਹ ਗੱਲ ਕੀਤੀ ਤੇ ਮੈਨੂੰ ਕੱਲ੍ਹ ਨੂੰ ਲਾਹ ਦੇਣਾ ਤੇ ਮਸਲਾ ਹੱਲ ਹੋ ਜਾਂਦਾ।
ਤੁਹਾਨੂੰ ਨਹੀਂ ਲੱਗਦਾ ਜੀ ਇਹਨਾਂ ਫਿਰ ਇੱਕ ਪਰਿਵਾਰ ਨੂੰ ਮਤਲਬ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਚਿੱਠੀ ਦੇ ਮੁਤਾਬਕ?
ਨਹੀਂ, ਵੇਖੋ, ਦੋ ਤਿੰਨ ਚੀਜ਼ਾਂ ਨੇ, ਇਹ ਗੱਲਾਂ ਲੰਮੀਆਂ ਨੇ, ਫਿਰ ਤੁਹਾਡੇ ਕੋਲ ਸਾਰੀਆਂ ਕਵਰ ਨਹੀਂ ਹੋਣੀਆਂ। ਵੇਖੋ, ਨੁਕਸ ਸਾਰਿਆਂ ਬੰਦਿਆਂ 'ਚ ਹੀ ਹੈਗਾ ਸੀ। ਇਹ ਨਹੀਂ ਗਾ ਵੀ ਨੁਕਸ ਕੱਲਾ ਸੁਖਬੀਰ ਬਾਦਲ ਦੇ ਵਿੱਚ ਸੀ, ਨੁਕਸ ਸਾਰਿਆਂ 'ਚ ਹੀ ਹੈਗਾ ਸੀ। ਇਹ ਆਪੇ ਫਾਫੜੀਏ ਤੈਨੂੰ ਕੌਣ ਛਡਾਏ, ਸਾਰਿਆਂ ਨੇ ਆਪਣੇ ਗਲ ਆਪੇ ਜੱਬ ਪਾਇਆ।
ਲੋਧੀਨੰਗਲ ਸਾਹਿਬ, ਤੁਸੀਂ ਤੇ ਬੜੇ ਲੰਬੇ ਧਰਮ ਦੀ ਰਾਜਨੀਤੀ ਨਾਲ ਵੀ, ਰਾਜਨੀਤੀ ਤੇ ਧਰਮ ਅਕਾਲੀ ਦਲ ਇਕੱਠੇ ਕਿਤੇ ਨਾ ਕਿਤੇ ਚੱਲਦੇ।
ਹੂੰ ਹੂੰ
ਅੱਜ ਤੁਹਾਡੇ ਵੱਲੋਂ ਆਪਣੀ ਐਕਸਪ੍ਰੈਸ਼ਨ ਦੇ ਦਿੱਤਾ ਗਿਆ, ਤੇ ਲੋਕਾਂ ਦਾ ਐਕਸਪ੍ਰੈਸ਼ਨ ਹੈ ਜਾਂ ਤੁਹਾਡਾ ਐਕਸਪ੍ਰੈਸ਼ਨ ਹੈ, ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ 7 ਬੰਦੇ ਕਮੇਟੀ ਮੀਟਿੰਗ ਕਰਕੇ।
ਹੂੰ ਹੂੰ ਹੂੰ
ਅਕਾਲੀ ਦਲ ਵੀ ਇੱਕ ਪ੍ਰੈਸ ਨੋਟ ਜਾਰੀ ਕਰਦੀ ਹੈ। ਤੁਸੀਂ ਇਹਦਾ ਫਿਊਚਰ ਕੀ ਦੇਖਦੇ ਹੋ ਫਿਰ ਅਕਾਲੀ ਦਲ ਦਾ?
ਵੇਖੋ ਦੋ ਨਹੀਂ, ਅੱਗੇ ਕਿੰਨੇ ਗਰੁੱਪ ਹੋਏ ਨੇ?
ਇਦਾਂ ਲੱਗਦਾ ਅਕਾਲੀ ਦਲ ਪਾੜ ਜਾਏਗਾ, ਇਹਦੇ ਨਾਲ ਦੋ ਗਰੁੱਪ ਹੋ ਗਿਆ।
ਅਕਾਲੀ ਦਲ ਕਿਤੇ ਇੱਕ ਗਰੁੱਪ 'ਚ ਥੋੜਾ ਇਹ ਤੇ
ਪਰ ਹੁਣ ਜੋ ਆ ਰਿਹਾ ਲੋਕਾਂ 'ਚ ਵੀ ਬੜੀ ਵੱਡੀ ਬਗਾਵਤ ਅਕਾਲੀ ਦਲ 'ਚ ਹੋ ਗਈ, ਤੁਹਾਨੂੰ ਲੱਗਦਾ ਨਹੀਂ ਪਿਆ ਜੀ?
ਨਹੀਂ, ਇਹ ਤੇ ਵਿਦਨ ਪਾਰਟੀ। ਵੇਖੋ, ਜਦੋਂ ਆਪਾਂ ਤੁਹਾਡੇ ਸਾਹਮਣੇ ਪਿਛਲੇ 6-7 ਮਹੀਨੇ ਤੋਂ ਇਹ ਰਾਇਆਂ ਪੇਸ਼ ਕਰਦੇ ਰਹੇ ਆ, ਮੰਨੀਆਂ ਜਦੋਂ ਨਹੀਂ ਜਾਂਦੀਆਂ, ਜਦੋਂ ਪਾਣੀ ਸਿਰ ਤੋਂ ਟੱਪ ਜਾਂਦਾ, ਜਦੋਂ ਲੋਕ ਸਾਡੇ ਮੂੰਹ ਦੇ ਉੱਤੇ ਗੱਲਾਂ ਕਰਨ ਵੀ ਤੁਹਾਨੂੰ ਪਿੰਡਾਂ 'ਚ ਅਸੀਂ ਵੜਨ ਨਹੀਂ ਦੇਣਾ, ਤੁਸੀਂ ਕਿਹੜੇ ਮੂੰਹ ਨਾਲ ਭਰਤੀ ਕਰਦੇ ਜੇ? ਫਿਰ ਮੈਨੂੰ ਦੱਸੋ, ਅਸੀਂ ਤੇ ਇੱਥੇ ਜੀਣਾ, ਅਸੀਂ ਤੇ ਪਿੰਡਾਂ 'ਚ ਰਹਿਣਾ। ਅਸੀਂ ਤੇ ਇਹ ਗੱਲ ਜਿਹੜੀ ਆਪ ਅੱਗੇ ਢਿੱਡੋਂ ਮੰਨਦੇ ਸਾਂ ਵੀ ਆਪਾਂ ਨੂੰ ਅਕਾਲ ਤਖਤ ਦੀ ਮਰਿਆਦਾ ਦੇ ਮੁਤਾਬਕ ਚੱਲਣਾ ਚਾਹੀਦਾ, ਔਰ ਅਕਾਲ ਤਖਤ ਨੇ ਵੱਡੇ ਫੈਸਲੇ ਕਰਕੇ ਸਜ਼ਾ ਲਾ ਕੇ ਰਾਹ ਸਾਡਾ ਪੱਧਰਾ ਕਰ ਦਿੱਤਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਆਹ ਮੁੜ ਕੇ ਜਿਹੜਾ ਪੰਗਾ ਪੈ ਗਿਆ ਨਾ ਨਵਾਂ ਹੀ, ਇਸ ਗੱਲ ਨੇ ਸਾਡਾ ਸਾਰਾ ਖਲਾਰਾ ਖਿਲਾਰ ਦਿੱਤਾ। ਜਿਹੜੀ ਗੱਲ ਅਸੀਂ ਕਹਿੰਦੇ ਰਹੇ ਆ ਵੀ ਸਾਰਿਆਂ ਨੂੰ ਨਾਲ ਲੈ ਲਓ, ਬਾਅਦ ਵਿੱਚ ਲੈਣ ਨੂੰ ਤਿਆਰ ਵੀ ਹੋਏ। ਜੇਕਰ ਵੇਲੇ ਸਿਰ ਚੁੱਕਿਆ ਸਟੈਪ ਅਕਾਲੀ ਦਲ ਦਾ, ਸਾਰਿਆਂ ਨੂੰ ਬੁੱਕਲ 'ਚ ਲੈ ਲਈਦੇ ਨਾ, ਤੇ ਫਿਰ ਕੱਲ ਸਾਡੀ ਸੂਤ ਆ ਗਈ ਸੀ, ਫਿਰ ਗੱਲ ਕੋਈ ਨਹੀਂ ਸੀ, ਸਾਰੇ ਆਉਣ ਨੂੰ ਤਿਆਰ ਸਨ।
ਲੋਧੀਨੰਗਲ ਸਾਹਿਬ, ਇੱਕ ਹੁਣ ਇੱਥੇ ਤੁਹਾਡੇ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ 5 ਮੈਂਬਰੀ ਕਮੇਟੀ ਦੀ ਭਰਤੀ ਜਿਹੜੀ ਆ ਉਹਨਾਂ ਵੱਲੋਂ ਜਿਹੜੇ ਥਾਪੇ ਉਹਨਾਂ ਨੇ ਕਰਨੀ ਐਲਾਨ ਕਰਤਾ ਵੀ 18 ਤਰੀਕ ਨੂੰ ਕਰਨੀ, ਉਧਰੋਂ ਅਕਾਲੀ ਦਲ ਕਰ ਰਿਹਾ। ਹੁਣ ਤੁਹਾਡੀ ਭਰਤੀ ਜਿਹੜੀ ਤੁਸੀਂ ਜਿਹੜੀ ਕੱਲ ਪ੍ਰੈਸ ਨੋਟ ਜਿਹੜੇ ਮੈਂਬਰਾਂ ਵੱਲੋਂ ਬਿਕਰਮ ਸਿੰਘ ਟੀਮ ਦੇ ਵੱਲੋਂ, ਉਹ ਭਰਤੀ ਕਿਹੜੀ ਮੰਨੇਗੀ, ਅਕਾਲੀ ਦਲ ਦੀ ਕਿ ਅਕਾਲ ਤਖਤ ਸਾਹਿਬ?
ਵੇਖੋ, ਗੱਲ ਆ ਭਰਤੀ ਤੇ ਇਹਨਾਂ ਨੇ ਤੇ ਕਰ ਲਈ ਆ, ਹੁਣ ਉਹ ਵੀ ਕਰ ਲੈਣ।
ਹਾਂਜੀ,
ਬਿੱਲ ਆਖਰ ਇਕੱਠਿਆ ਹੋਣ ਤੋਂ ਬਗੈਰ ਕੋਈ ਗੱਲ ਨਹੀਂ ਬਣਨੀ।
ਨਹੀਂ ਤੁਹਾਡੀ ਟੀਮ ਕਿੱਧਰ ਜਾਏਗੀ?
ਨਹੀਂ, ਸਾਡੀ ਟੀਮ ਨੇ ਤਾਂ ਭਰਤੀ ਜਿਹੜੀ ਆਲਰੇਡੀ ਜਿੰਨੀ ਜੋਗੀ ਕਰ ਦਿੱਤੀ ਆ।
ਸ਼੍ਰੋਮਣੀ ਅਕਾਲੀ ਦਲ ਵੱਲੋਂ।
ਸ਼੍ਰੋਮਣੀ ਅਕਾਲੀ ਦਲ ਭਰਤੀ ਤੇ ਕਰ ਦਿੱਤੀ ਆ ਉਹਦੇ
ਅੱਜ ਤੁਸੀਂ ਕਹਿ ਰਹੇ ਹੋ ਵੀ ਅਕਾਲ ਤਖਤ ਸਾਹਿਬ ਨਾਲ ਆਪਾਂ ਉਹਦੇ ਮਰਿਆਦਾ ਅਨੁਸਾਰ ਚੱਲਣਾ,
ਨਹੀਂ, ਉਹ ਭਰਤੀ ਦੇ ਵਿੱਚ ਉਦੋਂ ਮਰਿਆਦਾ ਦੇ ਮੁਤਾਬਕ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਮੈਂ ਭਰਤੀ ਦਾ welcome ਕਰਦਾ।
ਬਾਅਦ 'ਚ ਉਹਨਾਂ ਨੇ ਕੰਟੈਂਪਟ ਵੀ ਕਰ ਦਿੱਤੀ।
ਨਹੀਂ, ਬਾਅਦ ਚ ਹੁਣ ਕਿੰਨਾ ਮਕਾਨ ਨੂੰ ਤੈਨੂੰ ਮੈਂ ਉਹਨੂੰ ਕੀ ਕਹਿ ਸਕਦਾ? ਅਸੀਂ ਤੇ ਜਦੋਂ ਉਹਨਾਂ ਕਿਹਾ welcome ਕਰਦੇ ਆ, ਭਰਤੀਆਂ ਲਿਆ ਕੇ ਦੇ ਦਿੱਤੀਆਂ, ਉਹ ਵੀ ਚੰਦ ਬੰਦਿਆਂ ਕੋਲੋਂ। ਇਹ ਨਹੀਂ ਵੀ ਲੋਕਾਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਮੈਂ ਕਹਾਂਗਾ ਬਹੁਤ ਸਾਰੇ ਲੋਕਾਂ ਨੇ, ਤੁਸੀਂ ਫਤਿਹਗੜ੍ਹੋਂ ਪਤਾ ਕਰ ਲਿਓ, ਉਹਨਾਂ ਖੜੀ ਜਿੰਨਾ ਅਕਾਲ ਤਖਤ ਦਾ ਫੈਸਲੇ ਉਹਨਾਂ 'ਚ ਭਰਤੀ ਕਰਨੀ ਹੈ, ਚਲੋ ਨਹੀਂ ਆਈ, ਤਿਲ ਫੁੱਲ ਜੋ ਸੀ ਜਿੰਨੀ ਕੁ ਕੋਈ ਚੰਦ ਬੰਦਿਆਂ ਨੇ ਭਰ ਕੇ ਦਿੱਤੀ ਸੀ, ਦੇ ਆਏ, ਅਸੀਂ ਕਿ ਚਲੋ ਠੀਕ ਹੈ।
ਹੁਣ ਬਸ ਲੋਕਾਂ ਨੂੰ ਲੱਗਦਾ ਨਹੀਂ ਵੀ ਲੋਧੀਨੰਗਲ ਸਾਹਿਬ ਵੀ ਹੁਣ ਦੋ ਧੜੇ ਹੋਣਗੇ ਲੋਕ, ਜੇ ਤੁਹਾਨੂੰ ਲੱਗਦਾ ਤੁਹਾਡੇ ਖਿਲਾਫ ਐਕਸ਼ਨ ਲੈਂਦਾ ਫਿਰ ਅਗਲਾ ਸਟੈਪ ਕੀ ਹੋਏਗਾ ਜੀ?
ਨਹੀਂ ਜੀ ਨਹੀਂ, ਅਕਾਲੀ ਦਲ ਵੇਖੋ ਜੀ ਸਦਕੇ ਐਕਸ਼ਨ ਲੈ ਲਵੇ, ਅਕਾਲੀ ਦਲ ਨੂੰ ਹੱਕ ਆ, ਜੇ ਅਸੀਂ ਕੋਈ ਅਕਾਲੀ ਦਲ ਦੇ ਖਿਲਾਫ ਬੋਲੇ ਆ ਤੇ ਜ਼ਰੂਰ ਲੈ ਲਵੇ, ਸਾਡਾ ਇਸ ਗੱਲ ਦਾ ਕੋਈ ਮਤਲਬ ਨਹੀਂ। ਪਰ ਅਸੀਂ ਜੇ ਅਕਾਲੀ ਦਲ ਧਰਮ ਦੀ ਮਰਿਆਦਾ ਦੇ ਖਿਲਾਫ ਕੋਈ ਵੀ ਗੱਲ ਕਰੂਗਾ ਤਾਂ ਅਸੀਂ ਉਹਦੇ ਵਾਸਤੇ ਬੋਲਾਂਗੇ, ਖਲੋਵਾਂਗੇ।
ਕਿਉਂਕਿ ਜੋ ਗੱਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਜੀਠੀਆ ਬਾਗੀ ਹੋ ਗਿਆ, ਇਹਨਾਂ ਫਿਰ
ਨਹੀਂ, ਇਹ ਤੇ ਚਲੋ ਹੁਣ ਤੁਹਾਡੇ ਇੱਕ ਪੁਆਇੰਟ ਹੁੰਦੇ ਆ ਨਾ ਅਟਰੈਕਸ਼ਨ ਪੈਦਾ ਕਰਨ ਲਈ, TRP ਲੈਣ ਲਈ, ਇਹ ਹੁੰਦਾ ਵੀ ਤੁਸੀਂ ਐਉਂ ਕਰਦੇ ਹੈਂ, ਬਾਗੀ ਪੜ੍ਹ ਨਹੀਂ ਲਿਖਿਆ।
ਪ੍ਰੈਸ ਨੋਟ ਦੇ ਵਿੱਚ, ਪ੍ਰੈਸ ਨੋਟ ਦੇ ਵਿੱਚ ਲਿਖਿਆ ਨਹੀਂ, ਬਾਗੀ ਨਹੀਂ ਲਿਖਿਆ, ਲੇਕਿਨ ਉਹਦੇ ਵਿੱਚ ਇੱਕ ਚੀਜ਼ ਲਿਖੀ ਕਿ ਅੱਜ ਬਾਦਲ ਪਰਿਵਾਰ ਨਾਲ ਖੜਨ ਦੀ ਲੋੜ ਸੀ।
ਫਿਰ ਖੜਨ ਦੀ ਲੋੜ ਸੀ।
ਨਹੀਂ, ਉਹ ਤੇ ਉਹ ਕਹਿੰਦੇ ਆ ਨਾ,
ਇਹ ਕੁਐਸਚਨ ਕਿੱਥੇ ਖੜਾ?
ਨਹੀਂ, ਇਹ ਭੁੰਦੜ ਸਾਹਿਬ ਦਾ ਬਿਆਨ,
ਉਹ ਤੇ ਇਹ ਭੂੰਦੜ ਸਾਹਿਬ ਦਾ ਬਿਆਨ ਆ।
ਹਾਂ, ਮੈਂ ਉਹੀ ਕਹਿ ਰਿਹਾ ਨਾ
ਉਹਨੇ ਕਿਹਾ ਕਿ ਪੂਰਾ ਪਿੰਡ ਪੂਰਾ
ਭੁੰਦੜ ਸਾਹਿਬ ਦਾ,
ਕਿ ਉਹਨੂੰ ਉਹ ਬਾਦਲ
ਮਾਰਾ ਕਰਦਾ।
ਨਹੀਂ ਨਹੀਂ, ਅੱਜ ਵੇਖੋ
ਪਰਿਵਾਰ ਨਾਲ ਖੜਨ ਦੀ ਲੋੜ, ਇਹ ਭੁੰਦੜ ਸਾਹਿਬ ਕਹਿੰਦੇ ਪਏ
ਭੁੰਦੜ ਸਾਹਿਬ ਫਿਰ ਬਿਆਨ ਤੋਂ ਬਦਲ ਗਏ ਜੀ ਅੱਜ।
ਭੂੰਦੜ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਬਹੁਤ ਪੁਰਾਣੇ ਸੀਨੀਅਰ ਬੰਦੇ ਨੇ।
ਜੀ।
ਹੁਣ ਮੇਰਾ ਭਾਵ ਇੱਕ ਸਾਲ ਤੇ ਹੋ ਗਿਆ ਮਜੀਠਾ ਜੀ ਕਿਸੇ ਮੀਟਿੰਗ 'ਚ ਨਹੀਂ ਆਏ, ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਨੇ। ਵੇਖੋ ਮਜੀਠਾ ਜੀ ਤੇ ਜਿੰਨਾ ਤਸ਼ੱਦਦ ਗਵਰਨਮੈਂਟ ਵੱਲੋਂ ਹੋਇਆ, ਉਹ ਇਸ ਕਰਕੇ ਹੋਇਆ ਵੀ ਇਹ ਅਕਾਲੀ ਦਲ ਦੀ ਪਾਪੂਲਰ ਫਿਗਰ ਆ, ਇਹਨੂੰ ਡੈਮੇਜ ਕਰੀਏ। ਮਜੀਠਾ ਜੀ ਕਿਤੇ ਨਸ਼ਾ ਵੇਚਦੇ ਆ? ਮਜੀਠਾ ਜੀ ਦਾ 12-13 ਸਾਲਾਂ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਆ? ਜਿਹੜੇ ਆਂਦੇ ਸੀ ਉਹ ਨਸ਼ਾ ਵੇਚਦੇ, ਹੁਣ ਇਹ ਸਰਕਾਰਾਂ ਦੋਵੇਂ ਹੰਢ ਗਈਆਂ ਨੇ, ਨਸ਼ਾ ਕੁੜੀਆਂ ਅੱਗੇ ਨਾਲੋਂ 50-100 ਗੁਣਾ ਵੱਧ ਗਿਆ। ਇਹ ਮਜੀਠਾ ਜੀ ਨੂੰ ਤੇ ਟਾਰਗੇਟ ਕੀਤਾ ਗਿਆ ਕਿ ਉਹ ਪਰਸਨੈਲਿਟੀ ਐਸੀ ਆ ਜਿਹੜੀ ਅਕਾਲੀ ਦਲ ਨੂੰ ਲੀਡ ਕਰਕੇ ਅੱਗੇ ਲੈ ਕੇ ਜਾ ਸਕਦੀ ਹੈ ਸੀ ਨਾ। ਇਹਨੂੰ ਡੈਮੇਜ ਕਰਨ ਵਾਸਤੇ ਮਜੀਠਾ ਜੀ ਤੇ SIT to SIT, SIT to SIT, SIT to SIT ਜਿਹੜੀ ਬਣਾਈ ਗਈ ਹੈ। ਮਜੀਠਾ ਜੀ ਦਾ ਕੋਈ ਕਸੂਰ ਨਹੀਂ। ਇਹ ਸਾਰੀ ਦੀ ਸਾਰੀ ਇੱਕ ਪਲਾਨ ਸ਼ੁਦਾ ਤਰੀਕੇ ਨਾਲ ਸਾਰੀਆਂ ਸਰਕਾਰਾਂ ਨੇ ਮਜੀਠੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹਨਾਂ ਕੀਤਾ ਸੀ ਸੁਪਰੀਮ ਕੋਰਟ ਵੀ ਉਹਦੀ ਜ਼ਮਾਨਤ ਕੈਂਸਲ ਕਰ ਦਿਓ।
ਕਿਤੇ ਨਾ ਕਿਤੇ ਅਕਾਲੀ ਦਲ ਵੀ ਕਰਦਾ ਪਿਆ, ਕਿਤੇ ਨਾ ਕਿਤੇ ਹੁਣ ਇਦਾਂ ਨਹੀਂ ਲੱਗਦਾ ਅਕਾਲੀ ਦਲ ਵੀ ਕਰਨ ਲੱਗ ਪਿਆ?
ਨਹੀਂ, ਵੇਖੋ ਅਕਾਲੀ ਦਲ ਮਜੀਠੇ ਦੇ ਵਿੱਚ ਜਿਹੜੀ ਹੈ ਨਾ ਗੱਲ ਤੁਸੀਂ ਕਰਦੇ, ਵੇਖੋ ਇੱਕ ਤਾਂ ਹੈਗਾ ਵੀ ਉਹਨਾਂ ਦਾ ਰਿਸ਼ਤਾ ਇਹਨਾਂ ਅੰਦਰਲਾ ਆ। ਤੁਸੀਂ ਸਮਝਦੇ ਜੇ ਵੀ ਉਹ ਜੇ ਚਾਰੇ ਬੰਨੇ ਹੀ ਮਜੀਠਾ ਜੀ ਦਾ ਤੁਹਾਨੂੰ ਪਤਾ ਗ੍ਰੈਂਡਫਾਦਰ ਦਾ ਫਾਦਰ ਜਿਹੜਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਪ੍ਰਧਾਨ ਸੀ, ਉਹਨਾਂ ਦੇ ਵਿੱਚ ਅਣਸ ਆ, ਉਹ ਤਦ ਬੋਲੇ ਨੇ, ਸਮਝ ਗਏ ਕਿ ਨਹੀਂ? ਔਰ ਜੇ ਕੋਈ ਬੋਲਣ ਦੇ ਵਿੱਚ ਜਾਂ ਕੋਈ ਗੱਲ ਸਟੈਂਡ ਲੈਣ 'ਚ ਕੋਈ ਗਲਤੀ ਹੈ ਤੇ ਪ੍ਰੈਸ ਦੱਸੇ ਵੀ ਉਹਨਾਂ ਨੇ ਇਹ ਗਲਤ। ਅਸੀਂ ਤੇ ਅਕਾਲੀ ਦਲ ਦਾ ਤਾਂ ਉਹ 'ਚ ਨਾਂ ਹੀ ਨਹੀਂ ਆਇਆ। ਅਕਾਲੀ ਦਲ ਆਪਣੇ ਲੈਵਲ ਤੇ ਜੋ ਮਰਜ਼ੀ ਕਰਦਾ ਕਰ ਦੇਵੇ।
ਅੱਜ
ਅਕਾਲੀ ਦਲ ਨੇ ਜੇਕਰ ਕੋਈ ਐਕਸ਼ਨ ਲੈਣਾ ਤਾਂ ਜੀ ਸਦਕੇ ਲੈ ਲਵੇ, ਪਰ ਅਸੀਂ ਇਹ ਗੱਲ ਦੇ ਅਕਾਲੀ ਦਲ ਤੇ ਹੁਣ ਚਲੋ ਵੈਸੇ ਹੀ ਬਣਤਰ ਭੰਗ ਹੋਈ ਆ, ਭਰਤੀ ਦੁਬਾਰਾ ਇਹਨਾਂ ਨੇ ਕਰ ਲਈ ਆ, ਉਹਦੇ ਦੁਬਾਰਾ ਵੱਲ ਹੁਣ ਤੇ ਕਿਸੇ ਕਿਸਮ ਦਾ ਕੋਈ ਮੈਂਬਰ ਅਕਾਲੀ ਦਲ ਤਾਂ ਹੈ ਹੀ ਨਹੀਂਗਾ। ਜੇਕਰ ਅਸਲ ਗੱਲ ਵੇਖੀਏ ਨਾ, ਹੁਣ ਤੇ ਕਿਸੇ ਦੇ ਕੋਈ ਮੈਂਬਰਸ਼ਿਪ ਨਵੀਂ ਦੇ ਵਿੱਚ ਹੀ ਅਕਾਲੀ ਦਲ ਦੇ ਵਿੱਚ ਆਉਣਾ, ਨਵੀਂ ਵਿੱਚ ਦੂਸਰੇ ਚ ਆਉਣਾ, ਉਹ ਤੇ ਕੰਮ ਖਤਮ ਹੋ ਗਿਆ ਆ।
ਲੋਧੀ ਸਾਹਿਬ, ਅੱਜ ਕੱਲ ਭੁੰਦੜ ਸਾਹਿਬ ਦਾ ਬਿਆਨ ਆ ਗਿਆ
ਹਾਂ ਹਾਂ
ਵੀ ਪਿੱਠ 'ਚ ਛੁਰਾ ਮਾਰਿਆ ਐਰਾ ਵਗੈਰਾ।
ਹੂੰ ਹੂੰ ਮੁੜ ਕੇ ਮੁੱਕਰ ਗਏ ਸੀ।
ਅੱਜ ਸਵੇਰੇ ਉਹ ਨਿਊਜ਼ 18 ਤੇ ਉਹ ਕਹਿ ਰਹੇ ਆ ਜੀ ਇਹ ਤੇ ਮੇਰੀ ਸ਼ਬਦਾਵਲੀ ਨਹੀਂ। ਇਹ ਤਾਂ ਮਤਲਬ ਉਹਨਾਂ ਨੇ ਆਪਣੇ ਕੋਲੋਂ ਨਹੀਂ ਪ੍ਰੈਸ ਨੋਟ ਜਾਂ ਪਿੱਛੋਂ ਫਿਰ ਜਿਸ ਤਰ੍ਹਾਂ
ਸ਼ਬਦਾਵਲੀ ਬਿਲਕੁਲ। ਆ ਮੈਂ ਫਿਰ ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਨੇ ਛਾਪਿਆ ਜੀ। ਵੇਖੋ, ਆਪਾਂ ਨੂੰ ਤੇ ਇਹਦੇ ਬਾਰੇ ਕੋਈ ਪਤਾ ਨਹੀਂ ਗਾ ਨਾ, ਪਰ ਉਹ ਇਹ ਆ ਵੀ ਫਿਰ ਕਈ ਕੁਛ ਚੱਲਦਾ ਆ।
ਬਿਹਾਈਂਡ ਦਾ ਸੀਨ ਛਾਪਿਆ ਕੋਈ ਨਾ ਕਿਸੇ ਦਾ।
ਹੁਣ ਆਹ ਸਾਡੇ ਨੂੰ ਹੁਣ ਤੁਸੀਂ ਵਿੱਚੋਂ ਜਿਹੜੇ ਜਿਹੜੇ ਤੁਹਾਡੇ ਫਾਇਦੇ ਦੇ ਹੋਣਗੇ ਉਹ ਬਾਈਟਾਂ ਤੁਸੀਂ ਰੱਖ ਲੈਣੀਆਂ, ਦੂਜਿਆਂ ਤੋਂ ਆਹ ਛੱਡ ਦੇਣੀਆਂ। ਇਹ ਤੇ ਤੁਹਾਡੇ ਪ੍ਰੈਸ ਵਾਲਿਆਂ ਦਾ ਕੰਮ ਆ, ਇਹ ਤੇ ਇਹਨੂੰ ਤੇ ਅਸੀਂ ਕੁਛ ਨਹੀਂ ਕਰ ਸਕਦੇ।
ਤੇ ਫਿਰ ਵੀ ਇੱਕ ਪ੍ਰੈਸ ਰਿਲੀਜ਼ ਆਣਾ, ਉਸ ਤੋਂ ਬਾਅਦ ਉਹਨੂੰ ਚੀਜ਼ ਨੂੰ
ਹੂੰ ਹੂੰ
ਮੁਕਰਨਾ ਫਿਰ ਲੜਾਈ ਦਾ।
ਉਹ ਇਹ ਵੇਖੇ ਉਹ ਗੱਲ ਜਿਹੜੀ ਹੈ ਕਮਜ਼ੋਰੀ ਜ਼ਾਹਰ ਕਰਦੀ ਹੈ ਨਾ ਵੀ ਇੱਥੇ ਸਭ ਅੱਛਾ ਨਹੀਂ।
ਆਪਣੇ ਬਿਆਨ ਤੋਂ, ਆਪਣੇ ਬਿਆਨ ਤੋਂ
ਉਹ ਇਹੋ ਗੱਲ ਸਾਬਤ ਕਰਦੀ ਆ ਵੀ ਉੱਥੇ ਡਿਕਟੇਸ਼ਨ ਕੋਈ ਦੇ ਰਿਹਾ, ਲਿਖ ਕੋਈ ਰਿਹਾ, ਲਿਖਿਆ ਕੁਛ ਜਾ ਰਿਹਾ, ਇਸ ਤਰ੍ਹਾਂ ਹੀ ਜਾਪਦਾ ਨਾ, ਪਰ ਇਹ ਨਹੀਂ ਹੋਣਾ ਚਾਹੀਦਾ।
ਉਹ ਤੋਂ ਸਾਬਤ ਇਹ ਹੋ ਰਿਹਾ ਵੀ ਉਹਨਾਂ ਖੁਦ ਹੀ ਨਹੀਂ ਪੜਿਆ।
ਸ਼ਾਇਦ ਹੋ ਸਕਦਾ, ਹੋ ਸਕਦਾ।
ਚਲੋ।